ਜਿਹੜਾ ਕਬਜ਼ਾ ਕਰਾਇਆ ਸੀ, ਜਿਹੜਾ ਅਕਾਲੀ ਸਰਪੰਚ ਸੀ, ਕਿਹੜੀ ਜਗ੍ਹਾ ਦਾ ਕਬਜ਼ਾ ਕਰਾਇਆ?
ਇਹ ਪਈ ਦਾ ਕਬਜ਼ਾ ਕਰਾਇਆ ਜੀ, ਥਾਂ ਨਹੀਂ, ਥਾਂ ਮੇਰਾ ਹੀ ਆ। ਹਾਂਜੀ।
ਫਿਰ ਜਦੋਂ ਹਾਈਕੋਰਟ ਨੇ ਅ, ਤੁਹਾਨੂੰ ਫੈਸਲਾ ਤੁਹਾਡੇ ਹੱਕ ਵਿੱਚ ਕਰਤਾ ਤਾਂ ਫਿਰ ਮੰਨੇ ਕਿ ਨਹੀਂ?
ਨਹੀਂ ਜੀ, ਨਹੀਂ ਮੰਨੇ ਨਹੀਂ, ਹਾਈਕੋਰਟ ਤੇ ਮੰਨੇ ਨਹੀਂ, ਫਿਰ ਮੈਂ ਕੰਟੈਂਪਟ ਪਾਈ।
ਦੇ ਹਾਲ ਦੇਖ ਲਓ, ਅਪੀਲ ਕਰਤਾ ਇੱਥੇ ਮੌਜੂਦ ਨਹੀਂ ਸੀਗਾ, ਉਹ ਆਪਣੀ ਮਿਸਿਸ ਨੂੰ ਲੈ ਕੇ ਹਸਪਤਾਲ ਗਏ ਹੋਏ ਸੀਗੇ, ਕਬਜ਼ਾ ਦੇ ਗਿਆ ਪ੍ਰਸ਼ਾਸਨ। ਕਿਹਨੂੰ ਦੇ ਗਿਆ ਕਬਜ਼ਾ? ਗੱਲਬਾਤ ਇੱਕ ਪੁਲ ਅਲੱਗ ਲੱਗਾ, ਇੱਕ ਅਲੱਗ ਲੱਗਾ, ਇੱਕ ਅਲੱਗ ਲੱਗਾ, ਯਾਨੀ ਕਿ ਡਿਫਰੈਂਟ ਡਿਫਰੈਂਟ ਲੱਗੇ, ਸਹੀ ਨਹੀਂ ਲੱਗੇ।
ਇਹ ਜੀ ਜਿੱਥੇ ਮਰਜ਼ੀ ਆ ਕੇ ਥੱਪਾ, ਸਾਰਾ ਪ੍ਰਸ਼ਾਸਨ ਦਾ ਕੰਮ ਹੈ ਜੀ ਮੇਰਾ ਨੁਕਸਾਨ ਕਰਨਾ। ਸਿਰਫ ਗੁੱਸੇ 'ਚ ਆਇਆ ਜੀ, ਕੋਈ ਹੋ ਸਕਦਾ ਮੇਰੇ ਤੇ ਚੜਾ ਦੇ, ਮੌਕੇ ਤੇ ਮੈਂ ਹਾਜ਼ਰ ਹਾਂ।
ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗੇ ਹਾਂ ਫਿਰੋਜ਼ਪੁਰ ਜ਼ਿਲ੍ਹਾ ਦੇ ਪਿੰਡ ਭੁੱਲੂਵਾਲਾ ਵਿਖੇ, ਜਿੱਥੇ ਕਿ ਇੱਕ ਅ, ਪਈ ਨੂੰ ਲੈ ਕੇ ਜਿਹੜਾ ਰਸਤੇ ਨੂੰ ਲੈ ਕੇ ਜਿਹੜਾ ਰ- ਵਿਵਾਦ ਚੱਲ ਰਿਹਾ ਹੈ। ਵਿਵਾਦ ਕੀ ਆ? ਜਿਹੜੇ ਮੇਰੇ ਹੱਥ ਵਿੱਚ ਆ ਤੁਸੀਂ ਡਾਕੂਮੈਂਟ ਦੇਖ ਰਹੇ ਹੋ, ਆਹ ਸਰਕਾਰੀ ਮੋਹਰ ਲੱਗੀ ਆ, ਹਾਈਕੋਰਟ ਦੇ ਕਾ- ਜਿਹੜੇ ਕਾਗਜ਼ ਹੈਗੇ, ਆਰਡਰ ਦੇ ਕਾਗਜ਼ ਹੈਗੇ ਆ, ਜਿਹੜੇ ਕਿ ਅਪੀਲ ਕਰਤਾ ਨੇ ਉਸ ਰਸਤੇ ਨੂੰ ਜਾਂਦੇ ਨੂੰ ਜਿਹੜਾ ਲਾਇਆ ਸੀ ਕੇਸ, ਉਹ ਜਿੱਤਿਆ ਵਾ। ਗੱਲਬਾਤ ਕਰਦੇ ਬਾਈ ਨਾਲ। ਬਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਸਾਬਕਾ ਸਰਪੰਚ ਜਰਨੈਲ ਸਿੰਘ ਆ ਜੀ।
ਜਰਨੈਲ ਸਿੰਘ ਜੀ, ਕੀ ਰੌਲਾ, ਕੀ ਗੱਲਬਾਤ ਆ, ਸਾਰੀ ਦੱਸੋ।
ਇਹ ਸਾਡੇ ਪੰਜਾਂ ਦਾ ਰੌਲਾ ਜੀ, ਮੇਰੇ ਥਾਂ ਨੂੰ ਪਈ ਜਾਂਦੀ ਆ। ਇਹਨਾਂ ਨੇ ਪਹਿਲਾਂ ਤਾਂ ਜਗਮੀ ਆ, ਜਗ ਸਰਪੰਚ ਜਿਹੜਾ ਇੱਧਰ ਅਕਾਲੀ ਦਲ ਦਾ ਬਣਿਆ ਸੀ ਜੀ ਜਗਦੀਪ ਸਿੰਘ, ਉਹਨੇ ਨਜਾਇਜ਼ ਕਬਜ਼ਾ ਉਹਨਾਂ ਦਾ ਕਰਾਤਾ।
ਹਾਂਜੀ।
ਮੈਂ ਬੰਦੇ ਘੱਲੇ ਤੇ ਮੈਨੂੰ ਕਹਿੰਦਾ ਇਹ ਅਸੀਂ ਪਰਚੇ ਕਰਾ ਦਿਆਂਗੇ ਤੇ ਜੇ ਥਾਂ ਨਾਲ ਲੋਕ ਚੱਕ ਕੇ ਤਾਂ ਬੇਸ਼ੱਕ ਮੌਜੂਦਾ ਮੈਂ ਉਹਨਾਂ ਨਾਲ ਗੱਲ ਵੀ ਹੋਈ ਆ, ਬੇਸ਼ੱਕ ਸਹੁੰ ਖਾ ਲਵੇ, ਮੈਂ ਜੋ ਫਰਜ਼ਾਨਾ ਭਰਨ ਨੂੰ ਤਿਆਰ।
ਨਹੀਂ, ਜਿਹੜਾ ਕਬਜ਼ਾ ਕਰਾਇਆ ਸੀ, ਜਿਹੜਾ ਅਕਾਲੀ ਸਰਪੰਚ ਸੀ, ਕਿਹੜੀ ਜਗ੍ਹਾ ਦਾ ਕਬਜ਼ਾ ਕਰਾਇਆ ਉਹਨਾਂ ਨੇ?
ਇਹ ਪਈ ਦਾ ਕਬਜ਼ਾ ਕਰਾਇਆ ਜੀ, ਥਾਂ ਨਹੀਂ, ਥਾਂ ਮੇਰਾ ਹੀ ਆ।
ਠੀਕ ਹੈ ਜੀ।
ਹਾਂਜੀ, ਪਈ ਦਾ ਪਈ ਤੇ ਕਬਜ਼ਾ ਕਰਾਇਆ ਜਗਦੀਪ ਸਿੰਘ ਨੇ।
ਅੱਛਾ ਅੱਛਾ।
ਉਹ ਮੁੜ ਕੇ ਉਹਨਾਂ ਨੇ ਪਹਿਲਾਂ ਕੰਧ ਹੀ ਕਰਾ ਦਿੱਤੀ, ਮੁੜ ਕੇ ਉੱਤੇ ਬਰਾਂਡਾ ਪਵਾ ਤਾ, ਸਿਰਫ ਵੋਟਾਂ ਦੀ ਖਾਤਰ।
ਸਿਰਫ ਵੋਟਾਂ ਦੀ ਖਾਤਰ ਉਹਨਾਂ ਨੇ ਬਰਾਂਡਾ ਪਵਾਤਾ। ਤੇ ਜਿਹੜਾ ਤੁਸੀਂ ਅਹ, ਕੇਸ ਲਾਇਆ ਸੀਗਾ, ਹਾਈਕੋਰਟ ਤੱਕ ਤੁਹਾਨੂੰ ਪਹੁੰਚਣਾ ਪਿਆ, ਇਹਦਾ ਕੀ ਕਾਰਨ ਬਣਿਆ?
ਇਹ ਜੀ ਮੈਂ ਰਸਤਾ ਮੰਗਦਾ, ਇਹ ਰਸਤਾ ਸਰਕਾਰੀ ਆ ਤਿੰਨ ਕਰਮ ਦਾ, ਤੇ ਉਹ ਸਰ- ਅਹ ਸਰਕਾਰੀ ਰਸਤਾ ਹੋਣ ਕਾਰਨ ਮੇਰੇ ਥਾਂ ਨੂੰ ਰਸਤਾ ਦਿੰਦਾ। ਉਹਨਾਂ ਨੇ ਜੋ ਸ਼ਹਿ ਸੀ ਤੇ ਉਹ ਮੈਨੂੰ ਰਸਤਾ ਨਹੀਂ ਦਿੰਦੇ, ਤੇ ਮੈਨੂੰ ਹਾਰ ਕੇ ਮੈਂ ਪਹਿਲਾਂ ਡੀਸੀ ਸਾਹਿਬ ਕੋਲੇ ਗਿਆ, ਡੀਸੀ ਸਾਹਿਬ ਨੇ ਮਨਜ਼ੂਰੀ ਦੇ ਦਿੱਤੀ ਵੀ ਇਹਨੂੰ ਕਬਜ਼ਾ ਦਿਓ। ਇਹ ਕਹਿੰਦੇ ਜੀ ਅਨਲੀਗਲ ਹੈ, ਇਹ ਤਾਂ ਅਸੀਂ ਮੰਨਿਆ ਨਹੀਂ, ਬੀਡੀਓ ਸਾਹਿਬ ਨੇ ਨਹੀਂ ਮੰਨਿਆ, ਡੀਡੀਪੀ ਸਾਹਿਬ ਨੇ ਮੰਨਿਆ। ਮੈਂ ਡਿਪਟੀ ਡਾਇਰੈਕਟਰ ਕੋਲੇ ਵੀ ਗਿਆ, ਪੰਚਾਇਤ ਡਾਇਰੈਕਟਰ ਕੋਲੇ, ਉਹਨੇ ਵੀ ਨਹੀਂ ਮੰਨਿਆ ਗਾ। ਹਾਰ ਕੇ ਮੈਂ ਹਾਈ ਕੋਰਟ ਨੂੰ ਤੁਰਿਆ।
ਫਿਰ ਜਦੋਂ ਹਾਈਕੋਰਟ ਨੇ ਅ, ਤੁਹਾਨੂੰ ਫੈਸਲਾ ਤੁਹਾਡੇ ਹੱਕ ਵਿੱਚ ਕਰਤਾ ਤਾਂ ਫਿਰ ਮੰਨੇ ਕਿ ਨਹੀਂ ਮੰਨੇ?
ਨਹੀਂ ਜੀ, ਨਹੀਂ ਮੰਨੇ ਨਹੀਂ, ਹਾਈਕੋਰਟ ਤੇ ਮੰਨੇ ਨਹੀਂ, ਫਿਰ ਮੈਂ ਕੰਟੈਂਪਟ ਪਾਈ ਜੀ। ਕੰਟੈਂਪਟ ਵਿੱਚ ਇਹਨਾਂ ਨੇ ਸੋਲਾਂ ਦਸ ਦੋ ਹਜ਼ਾਰ ਪੱਚੀ ਨੂੰ ਇੱਕ ਜਾਲੀ ਬਣਾ ਕੇ ਵੀ ਅਸੀਂ ਕਬਜ਼ਾ ਦੇਤਾ, ਤੇ ਉੱਥੇ ਹਾਈ ਕੋਰਟ 'ਚ ਪੇਸ਼ ਹੋਇਆ ਝੂਠੇ, ਬਿਲਕੁਲ ਝੂਠੇ।
ਇਹ
ਅੱਛਾ, ਤੁਸੀਂ ਕਹਿੰਦੇ ਕਬਜ਼ਾ ਤਾਂ ਜਦੋਂ ਉਹਨਾਂ ਨੇ ਕਬਜ਼ਾ ਦਿੱਤਾ ਤੁਸੀਂ ਮੌਜੂਦ ਸੀਗੇ?
ਨਹੀਂ ਜੀ, ਮੈਂ ਮੌਜੂਦ ਨਹੀਂ, ਮੈਂ ਹਸਪਤਾਲ 'ਚ, ਮੇਰੇ ਘਰ ਦੀ ਬਿਮਾਰ ਆ, ਮੈਂ ਹਸਪਤਾਲ ਸੀਗਾ।
ਅਹ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਦੇ ਹਾਲ ਦੇਖ ਲਓ, ਅਪੀਲ ਕਰਤਾ ਇੱਥੇ ਮੌਜੂਦ ਨਹੀਂ ਸੀਗਾ, ਉਹ ਆਪਦੀ ਮਿਸਿਸ ਨੂੰ ਲੈ ਕੇ ਹਸਪਤਾਲ ਗਏ ਹੋਏ ਸੀਗੇ, ਕਬਜ਼ਾ ਦੇ ਗਿਆ ਪ੍ਰਸ਼ਾਸਨ। ਕਿਹਨੂੰ ਦੇ ਗਿਆ ਕਬਜ਼ਾ? ਗੱਲਬਾਤ ਬਾਰੇ ਫਿਰ ਕਬਜ਼ਾ ਕਿਹਨੂੰ ਦੇ ਗਿਆ ਜੀ ਉਹ?
ਕਹਿੰਦੇ ਆ ਜੀ ਸਰਪੰਚ ਨੂੰ ਦੇਗਾ, ਸਰਪੰਚ ਕਹਿੰਦਾ ਮੇਰੀ ਮਰਜ਼ੀ, ਮੈਂ ਮ- ਤੈਨੂੰ ਦੇਵਾਂ ਜਾਂ ਨਾ ਦੇਵਾਂ, ਉਹ ਮੇਰੀ ਮਰਜ਼ੀ ਆ, ਮੇਰੇ ਅੰਡਰ ਆ ਸਾਰਾ ਪਿੰਡ।
ਹੁਣ ਮੌਜੂਦਾ ਸਰਪੰਚ ਕੌਣ ਹੈ ਜੀ ਤੁਹਾਡੇ?
ਹੁਣ ਮੌਜੂਦਾ ਸਰਪੰਚ ਗੁਰਜੰਟ ਸਿੰਘ ਆ, ਸਾਨੂੰ ਮਲਕੀਤ ਸਿੰਘ।
ਜੀ।
ਉਹਦੇ ਉਹਦੇ ਚਾਚੇ ਕੋਲੇ ਵੀ ਕਬਜ਼ਾ ਹੈਗਾ, ਮਾਸਟਰ ਗੁਰਦੀਪ ਸਿੰਘ, ਉਹਦੇ ਕੋਲ ਛੱਪੜ ਦਾ ਕਬਜ਼ਾ। ਇਸ ਕਰਕੇ ਇਹਨਾਂ ਨੇ ਕਿਹਾ ਨਾ ਛੱਪੜ ਦਾ ਕਬਜ਼ਾ ਸਾਡੀ ਨਾ, ਇਹ ਸਾਰਿਆਂ ਨੂੰ ਇਵੇਂ ਰੱਦੂ ਫੁੱਦੂ ਕਰਕੇ ਉਹਨਾਂ ਦਾ ਡੀਡੀਪੀਓ ਸਾਹਿਬ ਕੋਲੇ ਕੇਸ ਲੱਗਾ ਸੀ, ਉਹਨਾਂ ਨੂੰ ਤਲਬਿਆ ਵੀ ਕਹਿੰਦੇ ਸਾਡੇ ਕੋਲ ਕਬਜ਼ਾ ਹੈਗਾ, ਪੈਸੇ ਲੈ ਲਓ। ਕੱਲ ਨੂੰ ਅਸੀਂ ਵੀ ਕਹਾਂਗੇ, ਅਸੀਂ ਸੜਕ ਵਲ ਕੇ ਮਾੜਾ ਜਿਹਾ ਰੱਖ ਕੇ ਕੋਈ ਨਾ ਕੋਈ, ਤਾਂ ਅਸੀਂ ਕਹਾਂਗੇ ਸਾਨੂੰ ਸੜਕ ਦਾ ਕਬਜ਼ਾ ਦੇ ਦਿਓ, ਪੈਸੇ ਲੈ ਲਓ ਤੁਸੀਂ ਜਿਹੜੇ ਲੈਣੇ ਆ ਤੇ ਸਾਨੂੰ ਕਬਜ਼ਾ ਦੇ ਦਿਓ ਸੜਕ ਦਾ। ਇਹਦਾ ਫਿਰ ਐਂ ਹੀ ਚੱਲੂ ਕੰਮ, ਪੰਚਾਇਤਾਂ ਦਾ ਫਿਰ ਧੱਕਾ ਹੀ ਕਰੀ ਜਾਂਦੇ। ਸਾਡੇ ਪਿੰਡ ਦੇ ਰਸਤੇ ਵੀ ਸਾਰੇ ਬੰਦ ਕੀਤੇ ਪਏ ਆ।
ਹੁਣ ਤੁਸੀਂ ਇਹ ਦੱਸੋ ਮੈਨੂੰ, ਜਿਹੜੇ ਆ ਆ ਜਿਹੜੇ ਹੁਣ ਨਿਸ਼ਾਨਦੇਹੀ ਲੱਗੀ ਆ, ਅਹ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਦਿਖਾਓ, ਜਿਹੜੇ ਇਹ ਲੱਗੇ ਆ, ਇਹ ਜਿਹੜੇ ਪੋਲ ਲਾਏ ਆ, ਕਾਹਦੇ ਵਾਸਤੇ ਲਾਏ ਜੀ? ਕਿਹੜੇ ਪੋਲ ਆ ਇਹ?
ਇਹ ਜੀ
ਅਹ ਇੱਕ ਉਧਰ ਉਹ ਸਾਹਮਣੇ ਵੀ ਲੱਗਣੇ, ਉਹ ਵੀ ਦਿਖਾਓ, ਅ, ਤਸਵੀਰਾਂ ਦਿਖਾਈਆਂ ਜਾਣ। ਇਹ ਕਿਹੜੀ ਗੱਲੋਂ ਤੋਂ ਲਾਏ ਪੋਲ ਜੀ, ਕੀ ਆ ਇਹ?
ਇਹ ਨਿਸ਼ਾਨੀਆਂ ਜੀ ਕੰਨ ਪਟਵਾਰੀਆਂ ਦੀਆਂ, ਮਿੰਤੀ ਗਿਣਤੀ ਨੂੰ ਬਸ ਧੋਖਾ ਧੜੀ ਆ ਜੀ। ਇੱਕ ਨਿਸ਼ਾਨੀ ਸਹੀ ਲੱਗੀ, ਉਸ ਤੋਂ ਬਾਅਦ ਜਿਹੜਾ ਕੋਈ ਆਇਆ ਮਿੰਤੀ ਕਰਕੇ ਗਾਹ, ਮੇਰੇ ਮੈਂ ਤਾਂ ਹਾਜ਼ਰ ਹੀ ਨਹੀਂ ਸੀਗਾ, ਇੱਕ ਤੇ ਹਾਜ਼ਰ ਸੀਗਾ।
ਅੱਛਾ, ਮੈਂ ਅਹ, ਦੇਖੋ ਜੀ, ਮੈਂ ਦੇਖ ਰਿਹਾ ਇੱਕ ਪੁਲ ਅਲੱਗ ਲੱਗਾ, ਇੱਕ ਅਲੱਗ ਲੱਗਾ, ਇੱਕ ਅਲੱਗ ਲੱਗਾ, ਯਾਨੀ ਕਿ ਡਿਫਰੈਂਟ ਡਿਫਰੈਂਟ ਲੱਗੇ, ਸਹੀ ਨਹੀਂ ਲੱਗੇ।
ਇਹ ਜੀ ਜਿੱਥੇ ਮਰਜ਼ੀ ਆ ਕੇ ਥ- ਪਾਥੀ ਗੱਡ ਦਿੰਦੇ ਆ, ਕਹਿੰਦੇ ਇੱਥੇ ਆ ਗਈ ਨਿਸ਼ਾਨੀ, ਉੱਥੇ ਨਿਸ਼ਾਨੀ ਕੱਢ ਦਿੰਦੇ, ਨਿਸ਼ਾਨੀ ਪੱਟ ਕੇ ਪਰਾਂ ਮਾਰਦੇ, ਮੁੜ ਕੇ ਲੰਘ ਉਵੇਂ ਰਹਿ ਜਾਂਦਾ ਜਿਵੇਂ ਵੀ ਹੈਗਾ। ਇਸ ਇਸੇ ਕਰਕੇ ਗਲਤ ਲੱਗਾ ਸਾਰਾ ਕੁਝ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜੇ ਆ ਤਿੰਨ ਪੋਲ ਲੱਗੇ ਆ, ਜਿਹੜੇ ਨਿਸ਼ਾਨ ਲਾਏ ਆ ਇਹਨਾਂ ਨੇ, ਇਹ ਸਾਰੇ ਗਲਤ ਨੇ?
ਨਹੀਂ ਜੀ, ਇੱਕ ਸਹੀ ਆ।
ਅੱਛਾ, ਇਹ ਵਾਲਾ ਸਹੀ ਆ, ਠੀਕ ਆ।
ਹਾਂਜੀ, ਜਿਹੜਾ ਆਤਮਾ ਸਿੰਘ ਨੇ ਮਿਹਨਤੀ ਕਰਕੇ ਲਾਇਆ ਉਹ ਸਹੀ ਆ ਤੇ ਦੂਜੇ ਸਾਰੇ ਗਲਤ ਆ।
ਤੇ ਜਿਹੜੇ ਉਹ ਜੀ, ਅੱਛਾ ਅੱਛਾ, ਜਿਹੜੇ ਉਹ ਦੋ ਲੱਗੇ ਨੇ ਉਹ ਤੁਹਾਡਾ ਕਹਿਣ ਦਾ ਮਤਲਬ ਗਲਤ ਨੇ?
ਉਹ ਮੈਂ ਮੈਂ ਖੁਦ ਵੀਹ ਸਾਲ ਮਿਹਨਤੀ ਕੀਤੀ ਹੈ ਪਿੰਡ ਦੀ। ਫੁੱਟ ਦੋ ਫੁੱਟ ਦਾ ਫਰਕ ਤਾਂ ਪੈ ਸਕਦਾ, ਕਿਤੇ ਵੀਹ ਵੀਹ ਪੱਚੀ ਪੱਚੀ ਫੁੱਟ ਨਹੀਂ ਫਰਕ ਪਿਆਗਾ। ਜਿਹੜਾ ਪੱਚੀ ਫੁੱਟ ਦਾ ਫਰਕ ਪਾਈ ਬੈਠਾ, ਤੁਸੀਂ ਵੇਖ ਲਓ ਤਿੰਨਾਂ ਨਿਸ਼ਾਨੇ 'ਚ ਕਿੰਨਾ ਪੱਚੀ ਫੁੱਟ ਦਾ ਫਰਕ ਆ।
ਬਿਲਕੁਲ ਬਿਲਕੁਲ ਜੀ, ਉਹ ਤਾਂ ਤਸਵੀਰਾਂ ਵਿੱਚ ਤੁਹਾਨੂੰ ਦਿਖਾ ਹੀ ਰਹੇ ਆ ਵੀ ਵਾਕਈ ਜਿਹੜੇ ਪੋਲ ਹੈਗੇ, ਨਿਸ਼ਾਨੀਆਂ ਲੱਗੀਆਂ ਨੇ, ਇੱਕ ਸੈਂਟਰ ਬਿਲਕੁਲ ਵਿਚਾਲੇ ਲੱਗਾ, ਇੱਕ ਉਦੋਂ ਬਾਅਦ ਉਦੋਂ ਬਾਅਦ ਫਿਰ ਕੀ ਲੱਗਾ।
ਹਾਂ ਹਾਂਜੀ,
ਤੇ ਬਾਈ ਜੀ ਆਜੋ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਗੱਲਬਾਤ ਕਰਦੇ ਕਰਦੇ ਆਪਾਂ ਤਾਂ ਚੱਲਦੇ ਚੱਲਦੇ ਗੱਲਬਾਤ ਕਰਦੇ ਹਾਂ ਵੀ ਜਿਹੜੇ ਆ ਹੁਣ ਇੱਟਾਂ ਪਈਆਂ, ਇਹ ਇਹ ਸਾਰੀ ਪਈ ਹੈ, ਰਸਤਾ ਹੈ ਤੇ ਰੋਡ ਇੱਟਾਂ ਕਿਵੇਂ ਖਿਲ ਰਿਹਾ ਇਹ?
ਇਹ ਜੀ ਮੈਂ ਆਪਦੇ ਕੰਧ ਕੰਧਾਂ ਵਾਸਤੇ ਇੱਟਾਂ ਰੱਖੀਆਂ ਸੀਗੀਆਂ ਤੇ ਪ੍ਰਸ਼ਾਸਨ ਜਿੱਦੇ ਆਇਆ ਉਹਦੇ ਸਾਰਾ ਖਿਲਾਰ ਕੇ ਚਲਾ ਗਿਆ, ਮੈਂ ਤਾਂ ਮੌਜੂਦ ਹੀ ਨਹੀਂ ਸੀਗਾ, ਮੇਰੇ ਵੱਲੋਂ ਤਾਂ ਕੁਛ ਕਰੀ ਜਾਂਦੇ। ਤੇ ਇਹਨਾਂ ਇਹ ਸਾਰਾ ਪ੍ਰਸ਼ਾਸਨ ਦਾ ਕੰਮ ਹੈ ਜੀ ਮੇਰਾ ਨੁਕਸਾਨ ਕਰਨਾ। ਸਿਰਫ ਗੁੱਸੇ 'ਚ ਆਇਆ ਸੀ, ਭਾਵੇਂ ਹੋ ਸਕਦਾ ਮੇਰੇ ਤੇ ਵੀ ਚੜਾ ਦੇ ਮੌਕੇ ਤੇ ਮੈਂ ਹਾਜ਼ਰ ਹੁੰਦਾ ਤਾਂ।
ਕਿਹੜਾ ਪ੍ਰਸ਼ਾਸਨ ਆਇਆ ਸੀਗਾ? ਸਿਵਲ ਪ੍ਰਸ਼ਾਸਨ ਸੀਗਾ ਜਾਂ ਅਹ, ਸਰਕਾਰੀ ਪ੍ਰਸ਼ਾਸਨ?
ਇਹ ਵੀਡੀਓ ਸਾਹਿਬ, ਇਹ ਸਰਕਾਰੀ ਪ੍ਰਸ਼ਾਸਨ ਸੀ ਜੀ, ਪੁਲਿਸ ਮਹਿਕਮਾ ਨਾਲ ਆਇਆ ਸੀ ਸਪੋਰਟ ਵਾਸਤੇ। ਉਹ ਮੈਂ ਵੀਡੀਓ ਸਾਹਿਬ ਨੇ ਚਾ- ਇਹਦਾ ਕਮਾਂਡ ਸੰਭਾਲੀ ਸੀਗੀ। ਓਵਰਹਾਲ ਸੀਗਾ ਨਾਇਬ ਤਹਿਸੀਲਦਾਰ ਸਾਹਿਬ, ਸਾਰੇ ਆਏ ਸੀਗੇ। ਸਾਰੇ ਦੀ ਗੈਰ ਸਾਰਿਆਂ ਦੀ ਮੌਜੂਦਗੀ ਨੁਕਸਾਨ ਹੋਇਆ ਜਿਹੜਾ ਹੋਇਆ।
ਅ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦੱਸ ਦਈਏ ਕਿ ਬਾਈ ਜੀ ਹੁਣਾਂ ਦਾ ਕਹਿਣਾ ਹੈਗਾ ਕਿ ਇਹਨਾਂ ਦੀ ਗੈਰ ਮੌਜੂਦਗੀ ਵਿੱਚ ਜਿਹੜੇ ਨਿਸ਼ਾਨ ਲਾਏ ਗਏ ਆ, ਇਹਨਾਂ ਦੀ ਗੈਰ ਮੌਜੂਦਗੀ ਵਿੱਚ ਹੀ ਜਿਹੜਾ ਮਤਲਬ ਕਿ ਅ, ਕਬਜ਼ਾ ਦਿੱਤਾ ਗਿਆ। ਇਹ ਹੈ ਨਹੀਂ ਸੀ ਕਬਜ਼ਾ, ਪਤਾ ਨਹੀਂ ਕਿਹਨੂੰ ਦੇ ਗਿਆ ਪੁਲਿਸ ਪ੍ਰਸ਼ਾਸਨ, ਪਰ ਕਿਤੇ ਨਾ ਕਿਤੇ ਜਿਹੜੇ ਹਾਈਕੋਰਟ ਦੇ ਹੁਕਮਾਂ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਗਈਆਂ, ਜਿਹੜੀਆਂ ਹਾਈਕੋਰਟ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਗਈਆਂ ਸਰਕਾਰੀ ਅਫਸਰਾਂ ਵੱਲੋਂ, ਕਿਉਂ ਉਡਾਈਆਂ ਗਈਆਂ ਇਹਦੇ ਬਾਰੇ ਤੁਸੀਂ ਆਪ ਗੈਸ ਕਰ ਸਕਦੇ ਹੋ ਕਿ ਕੀ ਕਾਰਨ ਹੋ ਸਕਦਾ। ਬਾਕੀ ਆਪਾਂ ਬਾਈ ਹੁਣਾਂ ਨਾਲ ਅੱਗੇ ਗੱਲ ਚੱਲ ਰਹੀ ਸੀ। ਬਾਈ ਜੀ, ਜਿਹੜਾ ਰਸਤਾ ਫਿਰ ਕਿੱਥੋਂ ਤੱਕ ਜਾਂਦਾ ਜੀ ਅੱਗੇ ਇਹ?
ਇਹ ਰਸਤਾ ਛੱਪੜ ਨੂੰ ਜਾਂਦਾ ਜੀ ਸਿੱਧਾ। ਹਾਂਜੀ, ਛ- ਛ- ਛੱਪੜ ਨੂੰ ਸਾਡੇ ਪਿੰਡ ਦਾ ਨਾਂ ਗਾ, ਉਹਦੇ ਨਾਲ ਮੇਰਾ ਪਲਾਟ ਲੱਗਦਾ। ਮੈਨੂੰ ਇਹਦਾ ਕਾਫੀ ਨੁਕਸਾਨ ਆ ਜੇ ਇਹ ਬੰਦ ਕਰਦੇ ਆ ਤਾਂ, ਤੇ ਜਾਂ ਨਹੀਂ ਫਿਰ ਸਾਰੇ ਸਰਕਾਰੀ ਪਈਆਂ ਬੰਦ ਕਰਕੇ ਬਹਿ ਜਾਣਗੇ, ਫਿਰ ਕੰਮ ਕਿਵੇਂ ਚੱਲੂ ਪਿੰਡ ਦਾ?
ਅੱਛਾ ਬਾਈ ਜੀ, ਜਿਹੜਾ ਆਹ ਆਹ ਆਪਾਂ ਖੜੇ ਆ ਜਿਹੜੀ ਜਗ੍ਹਾ ਤੇ, ਇਹ ਵੀ ਰ- ਰਸਤਾ ਹੀ ਹੈ ਜੀ?
ਹਾਂਜੀ, ਇਹ ਰਸਤੇ 'ਚ ਆ ਜੀ। ਆ ਜਿਹੜਾ ਮਕਾਨ ਬਣਿਆ, ਜਗ੍ਹਾ ਬਣਾਈ ਵੀ, ਇਹ ਵੀ ਰਸਤੇ 'ਚ ਆ। ਪਿੱਛੇ ਪਾਸੇ ਗੁਸ- ਗੁਸਲਖਾਨਾ, ਉਹ ਉਹ ਵੀ ਅਹ, ਰਸਤੇ 'ਚ ਆ। ਪਿੱਛੇ ਬਰਾਂਡਾ, ਉਹ ਵੀ ਰਸਤੇ 'ਚ ਆ ਜੀ।
ਤੁਹਾਡਾ ਕਹਿਣ ਦਾ ਮਤਲਬ ਜਿਹੜੀ ਆਹ ਜਗ੍ਹਾ ਬਣਾਈ ਵੀ ਆ, ਇਹ ਇਹ ਜਗ੍ਹਾ ਵੀ ਰਸਤੇ ਵਿੱਚ ਹੀ ਆ ਰਹੀ?
ਇਹ ਇਹ ਜਗ੍ਹਾ ਗੁਰਜੰਟ ਸਿੰਘ ਨੇ ਤੇ ਕਰਮਜੀਤ ਕੌਰ ਸਰਪੰਚ ਨੇ ਬਣਾਈ ਜੀ ਰਲ ਮਿਲ ਕੇ। ਗੁਰਜੰਟ ਸਿੰਘ ਸੀ ਆ ਪ੍ਰਧਾਨ ਸਾਡੇ ਬਲਾਕ ਦਾ ਆਮ ਪਾਰਟੀ ਦਾ, ਤੇ ਕਾਂਗਰਸੀ ਸਰਪੰਚ ਸੀ ਕਰਮਜੀਤ ਕੌਰ ਉਹਨਾਂ ਦੀ।
ਰਸਤਾ ਅੱਗੇ ਕਿੱਧਰ ਨੂੰ ਜਾਂਦਾ ਜੀ ਇਹ ਫਿਰ ਰਸਤਾ ਜਿਹੜਾ ਜਾਂਦਾ?
ਇਹ ਅੱਗੇ ਰਸਤਾ ਛੱਪੜ ਨੂੰ ਜਾਂਦਾ ਜੀ, ਛੱਪੜ ਨੂੰ।
ਹੂੰ, ਅੱਛਾ, ਅੱਗੇ ਛੱਪੜ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਫਿਰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਜਿੱਦੇ ਦੇਣ ਆਇਆ ਕਬਜ਼ਾ ਦੇ ਕੇ ਗਏ ਆ, ਪਰ ਇੱਥੇ ਵੇਖ ਕੇ ਗਏ ਉਹ?
ਨਹੀਂ, ਮੈਂ ਤਾਂ ਮੌਜੂਦ ਹੀ ਨਹੀਂ, ਮੈਨੂੰ ਪਤਾ ਪ- ਕਿੰਨੇ ਬੰਦੇ ਆਏ ਕਿੰਨੇ ਆ ਨਹੀਂ, ਮੈਂ ਤਾਂ ਮੌਜੂਦ ਨਹੀਂ ਸੀਗਾ ਜਿਹਦੇ ਕਬਜ਼ਾ ਦੇ ਗਏ।
ਹਾਂਜੀ, ਠੀਕ ਹੈ। ਤੇ ਹੁਣ ਇਹ ਫਿਰ ਜਿਹੜੀ ਹੁਣ ਆ ਅੱਛਾ ਪਈ ਇੱਥੇ ਇੰਨਾ ਕੀ ਹੈਗਾ ਜੀ ਰਸਤਾ ਹੈ ਕਿ ਅੱਗੇ ਵੀ ਹੈਗਾ ਜੀ?
ਨਹੀਂ ਜੀ, ਉਹ ਪਰੇ ਆ, ਉੱਥੇ ਤੱਕ ਜਾਂਦਾ ਪਰੇ, ਤੇ ਇਹ ਇਹਨਾਂ ਨੇ ਗਲਤ ਮਿਹਨਤੀਆਂ ਕਰਕੇ ਉਹਨੂੰ ਲੈ ਗਏ ਆ, ਤੇ ਰਸਤਾ ਤਾਂ ਸਹੀ ਮਿਹਨਤੀ ਕਰਨ ਤੇ ਪਤਾ ਲੱਗ ਜੂ ਕਿੱਥੇ ਜਾਂਦਾ।
ਹੂੰ। ਅੱਛਾ, ਇੱਕ ਹੁਣ ਜਿਹੜਾ ਸਾਹਮਣੇ ਉਹ ਲੱਗਾ ਹੈਗਾ ਨਿਸ਼ਾਨ ਲੱਗਾ ਹੈਗਾ, ਇਹ ਨਿਸ਼ਾਨ ਕਿਸ ਤਰ੍ਹਾਂ ਕਾਹਦਾ ਹੈਗਾ ਜੀ ਇਹ?
ਇਹ ਨਿਸ਼ਾਨ ਲਾਇਆ ਸੀ ਅਜੇ ਕਨਗੋ ਅਮਰੀਕ ਸਿੰਘ ਨੇ ਲੈ ਦੇ ਕਰਕੇ ਸਾਰਾ ਕੁਝ।
ਹੂੰ। ਹੂੰ।
ਇੱਥੇ ਅਹ, ਇਹਦਾ ਮੁੰਡਾ ਇੱਕ ਸ- ਜਗਸੀਰ ਸਿੰਘ ਆ ਕਰਨੈਲ ਸਿੰਘ ਦਾ, ਉਹਨੇ ਕਿਹਾ ਅਸੀਂ ਕਰ ਲੈਨੇ ਹੁੰਦੇ ਆ, ਅਸੀਂ ਕਰ ਲੈਣੇ।
ਹੂੰ।
ਮੇਰੇ ਕੋਲ ਸਰਪੰਚ ਦਾ ਬਿਆਨ ਵੀ ਹੈਗਾ ਜਿਹੜਾ ਜੋ ਕਹਿੰਦਾ ਹਾਂ ਉਹ ਕਹਿ ਗਿਆ ਸੀ ਮਾੜਾ ਜਿਹਾ ਇੱਥੇ ਕਿਹਾ ਵੀ ਅਸੀਂ ਕਰ ਲੈਨੇ ਹੁੰਦੇ ਸਾਰਾ ਕੁਝ। ਮਤਲਬ ਅਮਰੀਕ ਸਿੰਘ ਨੂੰ ਵੱਢੀ ਦਿੱਤੀ ਗਈ ਆ ਸ਼ਰੇਆਮ, ਜ- ਜਿਹੜਾ ਮਰਜ਼ੀ ਬੰਦਾ ਚੈੱਕ ਕਰ ਲੈ, ਲੱਖਾਂ 'ਚ ਹੋਊਗੀ ਵੱਡੀ ਜਿਹੜੀ ਹੋਈ ਆ, ਥੋੜੀ ਨਹੀਂ ਹੈਗੀ।
ਅਹ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਹ ਵੀ ਨਿਸ਼ਾਨ ਲੱਗਾ ਹੋਇਆ ਹੈ। ਬਾਈ ਹੁਣਾਂ ਦਾ ਕਹਿਣ ਦਾ ਮਤਲਬ ਇਹ ਵੀ ਨਿਸ਼ਾਨ ਜਿਹੜਾ ਗਲਤ ਲੱਗਾ ਹੈਗਾ, ਇਹਦਾ ਵੀ ਕੋਈ ਅ, ਸਹੀ ਨਹੀਂ ਲੱਗਾ ਹੈਗਾ, ਕੋਈ ਹਜੇ ਦੂਰ ਅੱਗੇ ਤੱਕ ਸੀ ਜਗ੍ਹਾ ਜਾਂ ਆਹ ਹੈਗਾ ਇਹ ਸਭ ਨਜਾਇਜ਼ ਆ। Lok khaber tv ਲਈ ਜਗਰੂਪ ਸਿੰਘ ਮਾਨ।